Punjabi ਸਿੰਗਰ Karan Aujla, ਜਿਸ ਦਾ ਕਿ ਇੱਕ ਗੀਤ ਚੁੰਨੀ ਮੇਰੀ ਰੰਗ ਦੇ ਲਲਾਰੀਆ, ਜੋ ਕਿ ਕੁੜੀਆਂ ਵੱਲੋਂ ਰੀਲਸ ਤੇ ਕਾਫੀ ਸ਼ੇਅਰ ਕੀਤਾ ਗਿਆ ਸੀ, ਤੇ ਹੁਣ ਇੱਕ ਵੀਰ ਨੇ ਇਸੇ ਗੀਤ ਨੂੰ ਪੰਜਾਬੀ ਫਿਲਮਾਂ ਦੇ ਆਪਣੇ ਸਮੇਂ ਦੇ ਹਿੱਟ ਕਾਮੇਡੀ ਐਕਟਰ ਮੇਹਰ ਮਿੱਤਲ ਦੀ ਆਵਾਜ਼ ਵਿੱਚ ਗਾਇਆ ਹੈ। ਇਸ ਵੀਰ ਨੇ ਕਿਹਾ ਕਿ ਜੇ Karan Aujla ਨੂੰ ਮੇਹਰ ਮਿੱਤਲ ਦੀ ਆਵਾਜ਼ ਵਿੱਚ ਇਹ ਗਾਣਾ ਗਾਉਣਾ ਪੈ ਜਾਵੇ ਤਾਂ ਉਹ ਕਿਵੇਂ ਗਾਵੇਗਾ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ।
ਚੁੰਨੀ ਮੇਰੀ ਰੰਗ ਦੇ ਲਲਾਰੀਆ ਗਾਣਾ ਹੁਣ ਮੇਹਰ ਮਿੱਤਲ ਸਾਹਿਬ ਜੀ ਗਾਉਣਗੇ, ਸਾਡੇ ਬਹੁਤ ਰਿਸਪੈਕਟਡ ਕਲਾਕਾਰ, ਪੁਰਾਣੇ ਸੀਨੀਅਰ। ਕਹਿੰਦੇ,
ਓਏ ਹੋਏ, ਉਹ ਮੈਂ ਕਿਹਾ ਹੈ ਕਿ ਨਾ ਬਈ ਓਦਾਂ ਪੰਗੇ ਲੱਗਦੇ ਆ, ਉਹਨੂੰ ਚੰਗੇ ਲੱਗਦੇ ਆ, ਬਈ ਤਾਂ ਹੀ ਸੋਚਾ ਕੁੰਡਲਾ ਪਵਾ ਲਵਾਂ, ਬਈ ਸੋਚਦੀ ਆਮ ਹੋਇਆ, ਬਈ ਹੋ ਕੇ ਸ਼ਰੇਆਮ ਉਹਦੀ ਗੁੱਟ ਤੇ ਫੋਟੋ ਜੀ ਬਣਵਾ ਲਵਾਂ, ਬਈ ਲੈ ਵੀ ਸੁਣ ਲੈ ਵੀ ਡਿੱਟੋ ਸੇਮ ਚਾਹੀਦੀ, ਆ ਲੈ ਫੋਟੋ ਵੀ ਫਰਾਰੀ ਲਾਲ ਦੀ। ਉਹ ਮੈਂ ਕਿਹਾ ਚੁੰਨੀ ਮੇਰੀ ਰੰਗ ਦੇ ਲਲਾਰੀਆ, ਉਹ ਮੇਰੇ ਯਾਰ ਦੀ ਗੱਡੀ ਦੇ ਨਾਲ ਦੀ। ਉਹ ਮੈਂ ਕਿਹਾ ਹੈ ਕਿ ਨਾ ਵੀ ਰੰਗ 'ਚ ਮਾੜਾ ਮੋਟਾ ਵੀ ਫਰਕ ਨਹੀਂ ਹੋਣਾ ਚਾਹੀਦਾ, ਵੀ ਗੱਲ ਦੀ ਬਾਤ ਦੀ, ਉਹ ਹੈ ਕਿ ਨਾ।